ਖਾਸ ਤੌਰ ਤੇ ਸੁਣ ਲਿਓ ਇਹ ਗੱਲ, ਉਹ ਲੋਕ ਜਿਨ੍ਹਾਂ ਨੂੰ ਲੱਗਦਾ ਵੀ ਜਵਾਕ ਟਿਊਸ਼ਨ ਜਾਂਦਾ ਹੈ, ਜਵਾਕ ਸਕੂਲ ਜਾਂਦਾ ਹੈ, ਤਾਂ ਉਹਨਾਂ ਨੂੰ ਸਕੂਟੀਆਂ ਲੈ ਕੇ ਦੇ ਰੱਖੀਆਂ ਨੇ ਵੀ ਸਕੂਟੀ ਤਾਂ ਫਿਰ ਅਗਲਾ ਐ ਸਮਝਦਾ ਨਾ ਵੀ ਕੋਈ ਖਾਸ ਉਹ ਨਹੀਂ, ਗੇਅਰਾਂ ਵਾਲੀ ਚੀਜ਼ ਨਹੀਂ, ਤਾਂ ਇਹ ਚਲਾਈ ਫਿਰਨਗੇ। ਪੁਲਿਸ ਦੀ ਹੁਣ ਇਸ ਚੀਜ਼ ਨੂੰ ਲੈ ਕੇ ਸਖਤ ਨਿਗਾਹ ਹੋਣ ਲੱਗੀ ਹੈ। ਚਿੱਠੀ ਜਾਰੀ ਕਰੀ ਹੈ, ਉਹਦੇ ਵਿੱਚ ਸਪਸ਼ਟ ਕਿਹਾ ਗਿਆ ਕਿ ਪਹਿਲਾਂ ਤਾਂ ਲੋਕਾਂ ਨੂੰ ਅਵੇਅਰ ਕਰੋ, ਸਮਝਾਓ, ਜੇਕਰ ਫਿਰ ਵੀ ਲੋਕ ਨਹੀਂ ਮੰਨਦੇ ਤਾਂ ਫਿਰ ਆਖਰਕਾਰ ਬਈ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਕੈਦ ਉਹਨਾਂ ਲੋਕਾਂ ਨੂੰ ਹੋਊ ਜਿਨ੍ਹਾਂ ਨੇ ਜਵਾਕਾਂ ਨੂੰ ਵਹੀਕਲ ਫੜਾ ਰੱਖੇ ਨੇ। ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਇੱਕ ਚਿੱਠੀ ਜਾਰੀ ਹੋਈ ਆ ਪੁਲਿਸ ਦੀ ਤੇ ਉਹਦੇ ਵਿੱਚ ਹੁਕਮ ਦਿੱਤੇ ਗਏ ਨੇ ਵੀ ਲੋਕਾਂ ਨੂੰ ਅਵੇਅਰ ਕਰ ਦਿਓ ਤੇ ਖਾਸ ਤੌਰ ਤੇ ਸੁਣ ਲਿਓ ਇਹ ਗੱਲ, ਉਹ ਲੋਕ ਜਿਨ੍ਹਾਂ ਨੂੰ ਲੱਗਦਾ ਵੀ ਜਵਾਕ ਟਿਊਸ਼ਨ ਜਾਂਦਾ ਹੈ, ਜਵਾਕ ਸਕੂਲ ਜਾਂਦਾ ਹੈ, ਤਾਂ ਉਹਨਾਂ ਨੂੰ ਸਕੂਟੀਆਂ ਲੈ ਕੇ ਦੇ ਰੱਖੀਆਂ ਨੇ ਵੀ ਸਕੂਟੀ ਤਾਂ ਫਿਰ ਅਗਲਾ ਐ ਸਮਝਦਾ ਨਾ ਵੀ ਕੋਈ ਖਾਸ ਉਹ ਨਹੀਂ, ਗੇਅਰਾਂ ਵਾਲੀ ਚੀਜ਼ ਨਹੀਂ, ਤਾਂ ਇਹ ਚਲਾਈ ਫਿਰਨਗੇ। ਪਰ ਪੁਲਿਸ ਦੀ ਹੁਣ ਇਸ ਚੀਜ਼ ਨੂੰ ਲੈ ਕੇ ਸਖਤ ਨਿਗਾਹ ਹੋਣ ਲੱਗੀ ਹੈ ਕਿਉਂਕਿ ਰੂਲ ਰੈਗੂਲੇਸ਼ਨ ਇਹਨਾਂ ਦੇ ਵਿੱਚ ਆਮ ਤੌਰ ਤੇ ਟੁੱਟਦੀਆਂ ਅਸੀਂ ਦੇਖੀਆਂ ਨੇਗੀਆਂ। ਤੇ ਪੁਲਿਸ ਦੇ ਵੱਲੋਂ ਇਹ ਜਿਹੜੀ ਚਿੱਠੀ ਜਾਰੀ ਕਰੀ ਆ, ਉਹਦੇ ਵਿੱਚ ਸਪਸ਼ਟ ਕਿਹਾ ਗਿਆ ਕਿ ਪਹਿਲਾਂ ਤਾਂ ਲੋਕਾਂ ਨੂੰ ਅਵੇਅਰ ਕਰੋ, ਸਮਝਾਓ, ਯਾਨੀ ਕਿ ਇੱਕ ਪਹਿਲੂ ਤਾਂ ਇਹ 'ਚ ਸਿੱਧਾ ਠੀਕ ਹੈ ਕਿ ਜਾ ਕੇ ਇਹ ਨਹੀਂ ਵੀ ਚਲਾਨ ਕੱਟਣੇ ਸ਼ੁਰੂ ਕਰ ਦਿਓ ਜਾਂ ਫਿਰ ਕਾਰਵਾਈਆਂ ਸ਼ੁਰੂ ਕਰ ਦਿਓ, ਪਰ ਹਾਂ ਜੇਕਰ ਕੁਝ ਦਿਨਾਂ ਦੇ ਵਿੱਚ ਜਿਹੜਾ ਇਹ ਕੰਪੇਨਿੰਗ ਚੱਲੂਗੀ, ਅਵੇਅਰਨੈਸ ਕੰਪੇਨ ਚੱਲੂਗੀ, ਜੇਕਰ ਫਿਰ ਵੀ ਲੋਕ ਨਹੀਂ ਮੰਨਦੇ ਤਾਂ ਫਿਰ ਆਖਰਕਾਰ ਬਈ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਕੈਦ ਉਹਨਾਂ ਲੋਕਾਂ ਨੂੰ ਹੋਊ ਜਿਨ੍ਹਾਂ ਨੇ ਜਵਾਕਾਂ ਨੂੰ ਵਹੀਕਲ ਫੜਾ ਰੱਖੇ ਨੇ, ਚਾਹੇ ਸਕੂਟਰੀ ਚਾਹੇ ਕਾਰ ਲਈ ਫਿਰਦੇ ਨੇ। ਤਾਂ ਚਿੱਠੀ ਬਕਾਇਦਾ ਤੌਰ ਦੇ ਉੱਤੇ ਜਿਹੜੀ ਜਾਰੀ ਆ ਉਹ ਕਰੀ ਆ। ਚਿੱਠੀ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਟ੍ਰੈਫਿਕ ਵਿੰਗ ਨੇ ਜਿਹੜੀ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਕਰੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੇ ਲਈ ਭਾਵ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਕੱਤੀ ਸੱਤ ਦੋ ਹਜ਼ਾਰ ਚੌਵੀ ਤੱਕ ਮੋਟਰ ਵਹੀਕਲ ਐਕਟ ਦੀ ਧਾਰਾ ਸੋਧ ਦੋ ਹਜ਼ਾਰ ਉੱਨੀ ਦੀ ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਦੇ ਪ੍ਰਤੀ ਕਹਿੰਦੇ ਜਾਗਰੂਕ ਕਰੋ। ਹੁਣ ਇਹਦੇ 'ਚ ਹੈਗਾ ਕੀ ਕੁਛ ਹੈਗਾ ਕਿ ਨਾਬਾਲਗ ਬੱਚਾ ਇਕੱਤੀ ਸੱਤ ਦੋ ਹਜ਼ਾਰ ਚੌਵੀ ਤੋਂ ਬਾਅਦ ਦੋ ਪਹੀਆ ਜਾਂ ਚਾਰ ਪਹੀਆ ਵਹੀਕਲ ਚਲਾਉਂਦੇ ਦੌਰਾਨ ਚੈਕਿੰਗ ਮੋਟਰ ਚੈਕਿੰਗ ਦੇ ਦੌਰਾਨ ਜੇਕਰ ਫੜਿਆ ਜਾਂਦਾ ਹੈਗਾ, ਉਲੰਘਣਾ ਕਰਦਾ ਪਾਇਆ ਜਾਂਦਾ, ਤਾਂ ਉਸਦੇ ਮਾਤਾ ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ, ਯਾਨੀ ਕਿ ਮਾਂ ਤੇ ਪਿਓ ਦੋਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਊ, ਅਸਲ ਵਿੱਚ ਲਿਆਂਦੀ ਜਾਵੇਗੀ, ਤੇ ਜਿਹਦੇ ਵਿੱਚ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੈਗਾ। ਹੁਣ ਗੱਲ ਇਹ ਹੈ ਵੀ ਆਪਦੇ ਜਿੰਨੇ ਵੀ ਜਵਾਕਾਂ ਨੂੰ ਤੁਸੀਂ ਇਹ ਫੜਾ ਰੱਖੇ ਨੇ ਵਹੀਕਲ, ਇੱਕ ਚੀਜ਼ ਸਮਝ ਜਾਓ ਵੀ ਪੁਲਿਸ ਨੇ ਜਿਹੜੀ ਆ ਚਿੱਠੀ ਜਾਰੀ ਕਰੀ, ਤੁਹਾਨੂੰ ਦਿਖਾ ਵੀ ਰਹੇ ਆ ਨਾਲ ਨਾਲ, ਕਿ ਇਹਦੇ 'ਚ ਹੁਣ ਸਖਤ ਕਾਰਵਾਈਆਂ ਸ਼ੁਰੂ ਹੋਣਗੀਆਂ। ਆਮ ਤੌਰ ਤੇ ਜਦੋਂ ਤੁਸੀਂ ਸੜਕਾਂ ਤੇ ਜਾਂਦੇ ਹੋ ਤਾਂ ਸੜਕਾਂ ਦੇ ਵਿੱਚ ਅਸੀਂ ਆਮ ਤੌਰ ਤੇ ਦੇਖਦੇ ਹਾਂ ਵੀ ਬਹੁਤ ਛੋਟੇ ਛੋਟੇ ਬੱਚੇ ਨੇ ਜਿਹੜੇ ਮੋਟਰਸਾਈਕਲਾਂ, ਜ਼ਿਆਦਾਤਰ ਸਕੂਟੀ ਵਾਲੇ ਨੇ, ਖੈਰ ਕਿ ਜਵਾਕ ਜਾਊਗਾ ਜੀ ਟਿਊਸ਼ਨ ਆਪੀ ਜਾ ਆਊਗਾ, ਸਕੂਟੀ ਦੇ ਨਾਲ ਕਿਹੜਾ ਬਹੁਤਾ ਕੁਝ ਹੁੰਦਾ ਹੈ। ਫਿਰ ਗੱਲ ਇਹ ਹੈ ਵੀ ਕਈ ਗੱਡੀਆਂ ਹੀ ਚੱਕੀ ਫਿਰਦੇ ਨੇਗੇ, ਅਮੀਰ ਘਰਾਂ ਦੇ ਜਵਾਕਾਂ ਦੇ ਸ਼ੌਂਕ ਇਸ ਤਰ੍ਹਾਂ ਦੇ ਹੋ ਗਏ, ਪਰ ਲਾਇਸੈਂਸ ਉਹਨਾਂ ਦੇ ਕੋਲੇ ਹੈ ਨਹੀਂਗੇ। ਹੁਣ ਗੱਲ ਇਹ ਹੈ ਵੀ ਪਹਿਲਾਂ ਜਿਹੜਾ ਕਿ ਸਿਰਫ ਇਹ ਲੱਗਦਾ ਸੀ ਵੀ ਚਲੋ ਕਿਹੜਾ ਪੁੱਛਦਾ, ਪਰ ਪੰਜਾਬ ਪੁਲਿਸ ਵੀ ਹੁਣ ਹੌਲੀ ਹੌਲੀ ਉਸ ਸਖਤ ਰਵੱਈਏ ਤੇ ਆਉਂਦੀ ਨਜ਼ਰ ਆ ਰਹੀ ਹੈ ਜਿਹੜਾ ਚੰਡੀਗੜ੍ਹ 'ਚ ਦੇਖਣ ਨੂੰ ਮਿਲਦਾ। ਤੇ ਇਹ ਚੀਜ਼ ਜੇਕਰ ਤੁਸੀਂ ਆਉਂਦੇ ਦਿਨਾਂ ਦੇ ਵਿੱਚ ਨਹੀਂ ਸੁਧਰਦੀ ਕਹਾਂਗੇ, ਕਿਉਂਕਿ ਜਿਹੜਿਆਂ ਨੇ ਸ਼ੁਰੂਆਤ ਕਰਾ ਰੱਖੀ ਆ, ਇੱਕ ਪਾਸੇ ਤਾਂ ਜਵਾਕ ਦੀ ਜਾਨ ਜੋਖਿਮ 'ਚ ਹੈ, ਦੂਜੇ ਪਾਸੇ ਜੇ ਕਿਹਾ ਜਾਵੇ ਸਖਤ ਕਾਰਵਾਈ ਨੂੰ ਲੈ ਕੇ ਹੁਣ ਇਹ ਜ਼ਰੂਰ ਹੈ ਵੀ ਸੜਕਾਂ ਦੇ ਉੱਤੇ ਚਲਾਨ ਤਾਂ ਕੱਟਣਗੇ ਪੱਚੀ ਪੱਚੀ ਹਜ਼ਾਰ ਦੇ, ਪਰ ਮਾਂ ਪਿਓ ਜਿਨ੍ਹਾਂ ਨੇ ਉਹ ਸਕੂਟਰੀ ਲੈ ਕੇ ਦਿੱਤੀ ਆ ਜਾਂ ਵਹੀਕਲ ਕਾਰ ਲੈ ਕੇ ਦਿੱਤੀ ਆ ਜਾਂ ਮੋਟਰਸਾਈਕਲ ਲੈ ਕੇ ਦਿੱਤਾ, ਉਹਨਾਂ ਨੂੰ ਵੀ ਤਿੰਨ ਸਾਲ ਤੱਕ ਦੀ ਜੇਲ੍ਹ ਹੋ ਸਕਦੀ ਹੈ। ਇਸ ਕਰਕੇ ਜਿਹੜੇ ਵੀ ਜਵਾਕਾਂ ਨੂੰ ਆਖਰਕਾਰ ਤੁਸੀਂ, ਚਲੋ ਅੱਜ ਤੋਂ ਪਹਿਲਾਂ ਕੁਝ ਵੀ ਹੁੰਦਾ ਰਿਹਾ ਹੋਵੇ, ਪਰ ਇਹ ਭਲੀ ਮਾਨਸ ਮੰਨੋ ਵੀ ਕੀ ਆਖਰ ਉਹਨਾਂ ਦੇ ਨਾਲ ਕੋਈ ਹਾਦਸਾ ਨਹੀਂ ਹੋਇਆ। ਤੇ ਦੂਜੇ ਪਾਸੇ ਜੇਕਰ ਹਜੇ ਵੀ ਇਸ ਤਰ੍ਹਾਂ ਦੀ ਸ਼ੁਰੂਆਤ ਹੈਗੀ ਆ ਤਾਂ ਤੁਸੀਂ ਚਾਬੀਆਂ ਲੈ ਲਓ ਵਾਪਸ, ਨਹੀਂ ਫਿਰ ਉਹਦਾ ਤਾਂ ਜਿਹੜਾ ਨੁਕਸਾਨ ਹੋਣਾ ਹੋਣਾ, ਤੁਹਾਨੂੰ ਵੀ ਜੇਲ੍ਹ ਦੇ ਵਿੱਚ ਬੈਠਣਾ ਪਊਗਾ ਤੇ ਇਹ ਪਰੇਸ਼ਾਨੀ ਸਭ ਦੇ ਲਈ ਖੜੀ ਹੋ ਸਕਦੀ ਆ। ਇਸ ਕਰਕੇ ਫਟਾਫਟ ਇਸ ਚੀਜ਼ ਨੂੰ ਨੋਟ ਕਰੋ। ਜਿਹੜੇ ਲੋਕਾਂ ਦੇ ਤੁਹਾਨੂੰ ਜਾਣਕਾਰ ਨੇ, ਤੁਹਾਨੂੰ ਪਤਾ ਲੱਗਦਾ ਵੀ ਉੱਥੇ ਜਵਾਕਾਂ ਨੂੰ ਉਹਨਾਂ ਨੇ ਵਹੀਕਲ ਦੇ ਰੱਖੇ ਨੇ, ਉਹਨਾਂ ਦੇ ਧਰਵਾ ਦਿਓ, ਨਹੀਂ ਫਿਰ ਪਰੇਸ਼ਾਨੀ ਵੱਡੀ ਖੜੀ ਹੋਊਗੀ। ਪੁਲਿਸ ਇੱਕ ਮਹੀਨਾ ਜ਼ਰੂਰ ਡਰਾਈਵ ਚਲਾਊਗੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਪਰ ਉਸ ਤੋਂ ਬਾਅਦ ਦੇ ਵਿੱਚ ਸਿੱਧਾ ਐਕਸ਼ਨ ਹੈ ਜਿਹੜਾ ਉਹ ਹੁੰਦਾ ਹੋਇਆ ਸੜਕਾਂ ਤੇ ਦਿਖੂਗਾ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।